ਸੋ ਮਿੱਤਰੋ, ਸਵਰਾਜ 744 ਲੈ ਕੇ ਆ ਗਏ, 16 ਮਾਡਲ ਆ, ਫਸਟ ਓਨਰ ਦਾ ਟਰੈਕਟਰ ਆ, ਪੂਰਾ ਇਹਦੇ ਘੈਂਟ ਟਰੈਕਟਰ ਆ ਤੇ ਹਰਿਆਣਾ ਨੰਬਰ ਦਾ ਨਾ। ਚਾਹੋ ਤਾਂ 855 ਖੜਾ ਸੋਨਾਲੀਕਾ ਤੇ ਇਧਰ 3 ਸਪੀਡ ਖੜਾਗਾ 850, ਉਹ ਵੀ 3 ਸਪੀਡ ਆ, 14 ਦੇ ਟਾਇਰਾਂ 'ਚ 16। ਹਾਂਜੀ ਮਿੱਤਰੋ, ਸਵਾਗਤ ਅੱਜ ਦੀ ਇਸ ਵੀਡੀਓ ਵਿੱਚ ਤੇ Talwandi Sabo tractor Mandi ਦੇ ਉੱਤੇ ਖੜ੍ਹਿਆ ਟਰੈਕਟਰ ਟਰਾਲੀਆਂ ਨਾ ਤੁਸੀਂ ਪਿੱਛੇ ਵੇਖ ਹੀ ਰਹੇ ਹੋ। ਤੇ ਆਪਣੇ YouTube channel ਨੂੰ ਮਾਲਵਾ ਟਰੈਕਟਰ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਕਰਾ ਨਾ ਸਾਰੇ ਵੀਰ। ਚੱਲਦੀ ਚੱਲਦੀ ਵੀਡੀਓ ਅੱਜ ਤੁਹਾਨੂੰ ਵਿਖਾਉਣਾ ਟਰੈਕਟਰ ਟਰਾਲੀਆਂ ਦੇ ਰੇਟ ਵਗੈਰਾ ਜਿਹੜੇ ਚੱਲਦੇ ਹੈਗੇ। ਆਜੋ ਕਰਾ ਤੁਹਾਨੂੰ ਵਿਖਾਉਣਾ Talwandi Sabo। ਅੱਜ 21 ਤਰੀਕ ਆ 2026, ਪਹਿਲਾ ਮਹੀਨਾ ਜਨਵਰੀ ਦਾ ਨਾ। ਤੇ ਆਜੋ ਕਰਾ ਤੁਹਾਨੂੰ ਵਿਖਾਉਣਾ ਟਰੈਕਟਰ ਟਰਾਲੀਆਂ ਜਿਹੜੇ ਖੜੇ ਨੇ ਮੰਡੀ ਦੇ ਵਿੱਚ ਪਹੁੰਚੇ ਹੋਏ ਨੇ। ਵੀਡੀਓ ਨੂੰ ਸ਼ੇਅਰ ਕਰ ਦਿਓ, YouTube channel ਨੂੰ ਆਪਣੇ ਮਾਲਵਾ ਟਰੈਕਟਰ ਨੂੰ ਮਿੱਤਰੋ ਸਬਸਕ੍ਰਾਈਬ ਜ਼ਰੂਰ ਕਰ ਦਿਓ। ਤੇ ਮਿੱਤਰੋ ਇੱਧਰ ਉਹ ਤੱਕ ਟਰੈਕਟਰ ਹੀ ਟਰੈਕਟਰ ਖੜਾ ਇੱਥੇ, ਕਹਿੰਦੀ ਹਰਿਆਣਾ ਪੰਜਾਬ ਸਾਰਾ ਟਰੈਕਟਰ ਮਿਲ ਜਾਂਦਾਗਾ। ਜਿਵੇਂ ਟਰਾਲੀਆਂ ਖੜੀਆਂ ਨੇ ਇੱਧਰਲੀ ਸਾਈਡ ਤੇ ਸਿੰਗਲ ਟਾਇਰੀਆਂ, ਇੱਧਰਲੀ ਸਾਈਡ ਤੇ Talwandi Sabo ਦੇ ਵਿੱਚ ਲਿਫਟ ਵਾਲੀਆਂ ਤੇ ਸਿੰਗਲ ਟਾਇਰੀਆਂ ਟਰਾਲੀਆਂ ਨੇ ਜਿਹੜੀਆਂ ਚੱਲਦੀਆਂ ਨੇ। ਜਿਵੇਂ 1,32,000 ਰੁਪਇਆ ਟਰਾਲੀ ਦੀ ਡਿਮਾਂਡ ਰੱਖੀ ਆ ਸਿੰਗਲ ਟਾਇਰੀ ਦੀ। ਇੱਧਰ ਜਿਹੜੀਆਂ Talwandi Sabo ਵਾਲੇ ਏਰੀਏ ਦੇ ਵਿੱਚ ਸਿੰਗਲ ਟਾਇਰੀ ਚੱਲਦੀ ਆ, ਆਪਣੇ ਡਬਲ ਟਾਇਰੀ 11 6.5 ਚੱਲਦੀ ਆ। ਹੋਰ ਵਿੱਚ ਕਹਦੀਏ ਵੀ ਵੱਡੇ ਟਰਾਲੇ ਚੱਲਦੇ ਨੇ। ਜਿਵੇਂ ਇੱਧਰਲੀ ਸਾਈਡ ਤੇ ਇਹ ਟਰਾਲੀ ਦੋ ਤਿੰਨ ਵਾਰੀ ਵਿਕ ਗਈ, 1,70,000 ਰੁਪਏ ਡਿਮਾਂਡ ਆ। ਇਹ 1,47,000 ਰੁਪਏ ਦੀ ਟਰਾਲੀ ਵਿਕ ਗਈ ਸੀ। ਉਸ ਤੋਂ ਬਾਅਦ ਫੇਰ ਵੀ ਇਹ ਟਰਾਲੀ ਜਿਹੜੀ ਵਿਕ ਗਈ, ਪੂਰੀ ਹੈਵੀ ਸਾਈਜ਼ ਤੇ ਬਣਾਈ ਹੋਈ ਟਰਾਲੀ ਸੀ, ਸਿੰਗਲ ਟਾਇਰੀ ਲਿਫਟ ਵਾਲੀ ਹੈ ਨਾ ਟਰਾਲੀ ਆ ਪੂਰੀ, ਕਦੀ ਨਰੋਈ ਟਰਾਲੀ ਬਣੀ ਹੋਈ ਸੀ ਮਿੱਤਰੋ, ਚੰਗੀ ਕਦੀ ਵੀ ਟਰਾਲੀ ਹੈਗੀ। 1,47,000 ਦੀ ਵਿਕ ਗਈ ਸੀ, ਉਦੋਂ ਗਾਹਾਂ ਫੇਰ ਵਿਕ ਗਈ ਇਹ ਟਰਾਲੀ। ਪੂਰੀ ਚੰਗੀ ਟਰਾਲੀ ਸੀ, ਚੈੱਕ ਕਰ ਸਕਦੇ ਹੋਗੇ ਨਾ। ਤੇ ਇੱਧਰਲੀ ਸਾਈਡ ਤੇ ਖੜੀ ਆ ਇਹ ਟਰਾਲੀ, ਇਹਦਾ ਵੀ ਸੌਦਾ ਚੱਲੀ ਜਾਂਦਾਗਾ ਮੰਡੀ ਦੇ ਉੱਤੇ। ਜਿਹੜੀ ਟਰਾਲੀਆਂ ਦਾ ਸੌਦਾ 1.30 ਇਹਦੀ ਡਿਮਾਂਡ, ਇਹ ਵੀ ਲਿਫਟ ਵਾਲੀ ਹੈ ਸਿੰਗਲ ਹੈ ਨਾ। ਜਿਵੇਂ ਤੂੜੀ ਤਾੜੀ ਵਾਲੇ ਵੀਰਾਂ ਨੂੰ ਚਾਹੀ ਜਾਂਦੀਆਂ ਨੇ, ਵਿੱਚ ਵੀਰ ਫੋਨ ਲਾਉਂਦੇ ਨੇ ਵੀ ਸਾਨੂੰ ਤੂੜੀ ਲਈ ਟਰਾਲੀਆਂ ਚਾਹੀਦੀਆਂ, ਤਾਂ ਹਲਕੀਆਂ ਜਿਹੀਆਂ ਟਰਾਲੀਆਂ ਤੂੜੀ ਵਾਲੇ ਕੰਮ ਤੇ ਮਿੱਤਰੋ ਵਧੀਆ ਫਿੱਟ ਰਹਿੰਦੀਆਂ ਨੇ, ਤਾਂ ਸੰਪਰਕ ਜਿਹੜਾ ਤੁਸੀਂ ਕਰ ਸਕਦੇ ਹੋਗੇ ਟਰਾਲੀਆਂ ਦੇ ਉੱਤੇ ਨਾ। ਤੇ ਇੱਧਰ ਸਿੰਗਲ ਕਹਦੀ ਫੇਰ ਜੈਕ ਵਾਲੀ ਖੜੀ ਆ, ਇਹ ਵੀ ਟਰਾਲੀ ਵਧੀਆ ਹੈਗੀ, ਕੰਡੀਸ਼ਨ ਦੇ ਓਕੇ ਹੈਗੀ। ਇਹ ਵੀ ਕਹਦੀ ਮਾਲ ਮੁੱਲ ਦਾ ਰੇਟ ਆ 1.20 ਇਹਦਾ ਡਿਮਾਂਡ ਜਿਹੜੀ ਰੱਖੀ ਹੋਈ ਹੈ ਟਰਾਲੀ ਦੀ। ਤੇ ਤੁਹਾਨੂੰ ਟਰੈਕਟਰ ਆਪਾਂ ਬਾਅਦ ਚ ਦਿਖਾਉਣਾ। ਇਧਰਲੀ ਸਾਈਡ ਤੇ ਇਹਦੀ 17 ਮਾਡਲ ਖੜਾ ਕੋਕਾ ਵੀ ਟਰੈਕਟਰ, ਪੰਜਾਬ ਨੰਬਰ, ਫਸਟ ਓਨਰ ਦਾ ਟਰੈਕਟਰ ਹੈਗਾ। ਤੇ ਕਹਦੀਏ ਵੀ ਹਨਾ 5,75,000 ਰੁਪਏ ਡਿਮਾਂਡ ਹੈ ਜਿਹੜੀ ਇਸ ਟਰੈਕਟਰ ਦੀ ਰੱਖੀ ਹੋਈ ਆ 17 ਮਾਡਲ ਦੀ। ਇਧਰਲੀ ਸਾਈਡ ਤੇ ਇੱਕ ਟਰਾਲੀ ਹੋਰ ਖੜੀ ਹੈਗੀ, ਤੁਸੀਂ ਚੈੱਕ ਕਰ ਸਕਦੇ ਹੋ। 68,000 ਰੁਪਈਆ ਮਿੱਤਰੋ, 68,000 ਰੁਪਈਆ ਟਰਾਲੀ ਦਾ ਰੇਟ ਆ। ਕੱਲਾ ਬੈੱਡ ਵਿੱਚ ਧਰਿਆ ਹੋਇਆ ਨਾ ਟਰਾਲੀ ਦੇ, ਸਿੰਗਲ ਟਾਇਰੀ ਆ। ਬਾਕੀ ਕਹਿ ਦਈਏ ਵੀ ਸੈਂਪਲ ਡਹੀ ਵਾਲੀ ਜਿਹੜੀ ਪਹਿਲਾਂ ਆਉਂਦੀ ਸੀ, ਬਾਕੀ ਉਹ ਪੁਰਾਣੀ ਬਣਤਰ ਦੀ ਟਰਾਲੀ ਜਿਹੜੀ ਬਣੀ ਹੋਈ ਆ, ਸਿੰਗਲ ਟਾਇਰਾਂ ਦੇ ਵਿੱਚ ਖੜੀ ਹੈਗੀ Talwandi Sabo tractor Mandi ਦੇ ਉੱਤੇ। ਆਪਣੀ ਟਰਾਲੀ ਆ, ਕੀ ਰੇਟ, ਕੀ ਮੋਬਾਈਲ ਨੰਬਰ ਬੋਲ ਦੇ।
ਦੇ ਦਿਆਂਗੇ ਆਪਾਂ ਯਾਰ, ਉਹ ਤਾਂ 65 ਕਹੀ ਜਾਂਦੇ ਆ।
ਹਾਂ,
60 ਦੀ ਦੇ, 60 61 ਦੀ ਦੇ ਦਿਆਂਗੇ।
60 61 ਦੀ ਦੇ, 60 ਦੀ ਦੇ ਦੋਗੇ। ਨੰਬਰ ਬੋਲ ਦੇ।
94652 86285।
94652 ਤੇ ਕੰਟੈਕਟ ਕਰ ਲਓ ਮਿੱਤਰੋ।
52 86285।
ਟਰੈਕਟਰ ਵੀ ਆਪਣੀ ਆ,
ਆਪਣੇ ਟਰੈਕਟਰ ਦੀ ਵੀਡੀਓ ਪਾ ਦੇ ਲਿਆ
ਹਾਂ, ਤੇ ਉਹਦੀ ਪਾ ਦਿੰਨੇ ਆ। ਤੇ 2003 ਮਾਡਲ ਆ ਮਿੱਤਰੋ, 2,95,000 ਰੁਪਇਆ ਡਿਮਾਂਡ ਆ ਸਵਰਾਜ ਦੇ। ਨਵੇਂ ਟਾਇਰਾਂ ਦੇ ਵਿੱਚ ਖੜਾ ਗਾ ਟਰੈਕਟਰ।
ਚੈੱਕ ਕਰ ਸਕਦੇ ਹੋ। ਤੇ ਫਾਰਮ ਟਰੈਕ 55 ਦਾ ਮਿੱਤਰੋ, ਇਹ 55, ਉਹ ਪਰਲੀ ਸਾਈਡ ਤੇ 60 55 ਖੜਾ ਹੈਗਾ ਨਾ ਟਰੈਕਟਰ, ਚੈੱਕ ਕਰ ਸਕਦੇ ਹੋਗੇ। 2,20,000, 97 ਮਾਡਲ ਦੇ, ਚੈੱਕ ਕਰ ਸਕਦੇ ਹੋ। ਟੱਕਾ ਸਹੀ ਟਾਇਰਾਂ ਦੇ ਵਿੱਚ ਹੈਗਾ। ਤੇ 60 55 ਆ ਗਿਆ ਇੱਧਰ ਦੀ ਸਾਈਡ ਤੇ ਆਪਣੇ ਵਾਲਾ, ਤੇ 855 ਆ ਗਿਆ ਮਿੱਤਰੋ, 400 ਵਾਲਾ ਨਾ। ਕੰਡੀਸ਼ਨ ਦਾ ਓਕੇ ਟਰੈਕਟਰ ਹੈਗਾ, 99 ਮਾਡਲ ਆ, 2,25,000 ਰੁਪਏ ਡਿਮਾਂਡ ਆ, ਪੰਜਾਬ ਨੰਬਰ ਦਾ ਟਰੈਕਟਰ ਆ। ਬਾਕੀ ਕੰਡੀਸ਼ਨ ਦਾ ਓਕੇ ਟਰੈਕਟਰ ਹੈਗਾ। ਤੇ 855 ਆ ਗਿਆ, 9 ਮਾਡਲ ਆ ਗਿਆ ਚੋਬਰਾਂ ਦਾ, 11 ਮਾਡਲ, 375 ਡਿਮਾਂਡ ਆ ਗਈ। 11 ਮਾਡਲ ਟਰੈਕਟਰ ਆ ਮਿੱਤਰੋ, ਪੂਰਾ ਸਾਫ, ਨਵੇਂ ਟਾਇਰਾਂ ਵਾਂਗੂ ਟਰੈਕਟਰ ਹੈਗਾ ਖੜਾ ਹੈਗਾ ਹਨਾ। ਤੇ ਨੰਬਰ ਸਕਰੀਨ ਦੇ ਉੱਤੇ ਚੱਲੀ ਜਾਂਦਾ ਸੀ, ਬਾਕੀ ਬੋਲ ਦਾਂਗੇ ਵੀਰਾਂ ਦਾ ਇਹ। ਤੇ 265 DI ਖੜਾ ਇੱਧਰਲੀ ਸਾਈਡ ਦੇ ਉੱਤੇ, ਤੇ ਇਹ ਮਾਡਲ ਹੈਗਾ 8, 2,30,000 ਰੁਪਏ ਡਿਮਾਂਡ ਜਿਹੜੀ ਇਹਦੀ ਰੱਖੀ ਹੋਈ ਆ 265 ਦੀ। ਬਾਕੀ ਟਾਇਰ ਵਗੈਰਾ ਨਵੇਂ ਪਏ ਹੋਏ ਆ, ਮੂਹਰਲੇ 80 90 ਪੈਸੇ ਟਰੈਕਟਰ ਦੇ ਟਾਇਰ ਜਿਹੜੇ ਉਹ ਖੜੇ ਹੈਗੇ। ਤੇ ਉਸ ਤੋਂ ਬਾਅਦ ਇਧਰਲੀ ਸਾਈਡ ਤੇ ਮੈਸੀ 41 ਦਾ ਖੜਾ ਹੈਗਾ, ਇਹ ਵੀ ਇਹਦੀ ਕੰਡੀਸ਼ਨ ਦਾ, 2002 ਮਾਡਲ ਆ, 1,55,000 ਰੁਪਏ ਡਿਮਾਂਡ ਜਿਹੜੀ ਇਸ ਮੈਸੀ ਦੀ ਰੱਖੀ ਹੋਈ ਹੈਗੀ। ਜੇ ਸੀਰੀਜ਼ 265 ਮਿੱਤਰੋ, ਪੂਰਾ ਚੰਗਾ ਟਰੈਕਟਰ ਖੜਾ ਹੈਗਾ 265, ਟਾਇਰ ਵਗੈਰਾ ਤੁਹਾਡੇ ਸਾਹਮਣੇ ਹੀ ਨੇ ਹਨਾ ਟਰੈਕਟਰ ਦੇ। ਤੇ 1,70,000 ਰੁਪਏ ਡਿਮਾਂਡ ਆ, 2000 ਪੂਰਾ ਮਾਡਲ ਟਰੈਕਟਰ ਹੈਗਾ। ਥੋੜਾ ਜਿਹਾ ਭੱਦਾ ਪਿਆ ਹੋਇਆ ਰੰਗ, ਬਾਕੀ ਸਾਰਾ ਟਰੈਕਟਰ ਓਰੀਜਨਲ ਪਿਆ ਸਾਰਾ A to Z। ਤੇ ਫਾਰਮ ਟਰੈਕ 45 ਮਿੱਤਰੋ, ਪੂਰਾ ਚੰਗਾ ਟਰੈਕਟਰ ਆ ਗਿਆ, 6 ਮਾਡਲ ਆ, ਡਬਲ ਕਲੱਚ, 2,35,000 ਰੁਪਏ ਡਿਮਾਂਡ ਜਿਹੜੀ ਇਸ ਟਰੈਕਟਰ ਦੀ ਉਹ ਰੱਖੀ ਗਈ ਆ। ਤੇ 35 ਦਾ ਸੋਨਾਲੀਕਾ ਇਧਰਲੀ ਸਾਈਡ ਤੇ ਕੋਕਾ ਪੀਸ ਖੜਾ ਹੈਗਾ, ਜਿਹੜੇ ਵੀਰ ਨੂੰ ਚਾਹੀਦਾ ਹੁੰਦਾ ਨੰਬਰ ਸਕਰੀਨ ਦੇ ਉੱਤੇ ਮਿੱਤਰੋ ਚੱਲੀ ਜਾਂਦਾ ਨਾ। ਸੋਨਾਲੀਕਾ 35 ਦਾ, ਸਾਈਡ ਗੇਅਰ ਦੇ ਵਿੱਚ, ਪਾਵਰ ਸਟੀਅਰਿੰਗ ਵਿੱਚ, ਉੱਚਾ ਮਾਡਲ ਹੈਗਾ, 22 ਮਾਡਲ ਆ, 4,40,000 ਰੁਪਏ ਡਿਮਾਂਡ ਜਿਹੜੀ ਇਸ ਟਰੈਕਟਰ ਦੀ ਰੱਖੀ ਹੋਈ ਆ। ਸੋਨਾਲੀਕਾ 35 ਦੀ, ਪੂਰਾ ਟੌਪ ਦਾ ਟਰੈਕਟਰ ਹੈਗਾ। ਬਾਕੀ ਸੰਪਰਕ ਕਰ ਲਓ ਵੀਰ ਉਹਨਾਂ ਦੇ ਨਾਲ। ਤੇ ਮਿੱਤਰੋ 11 ਮਾਡਲ ਆ, ਕਹਿੰਦੇ ਪੂਰਾ ਕੋਕਾ ਟਰੈਕਟਰ ਹੈਗਾ, ਨਵੇਂ ਟਾਇਰਾਂ ਵਿੱਚ ਡੈਕ ਲੱਗਿਆ ਹੋਇਆ, 11 ਮਾਡਲ, 375 ਡਿਮਾਂਡ ਆ। ਮੋਬਾਈਲ ਨੰਬਰ ਬੋਲ ਦੇ।
8708130758 ਜੀ।
ਤੇ ਪਿੰਡ ਕਿਹੜਾ?
ਆਪਣਾ ਪਿੰਡ ਹਰਿਆਣੇ 'ਚ ਜੀ, ਫੁੱਲੋ ਡੱਬਵਾਲੀ ਤਹਿਸੀਲ ਆ।
ਬੋਲੋ। ਤਹਿਸੀਲ ਡੱਬਵਾਲੀ। ਤੇ ਇਹ ਨੰਬਰ ਪੰਜਾਬ ਆ ਕਿ ਹਰਿਆਣਾ?
ਇਹ ਹਰਿਆਣਾ ਨੰਬਰ ਆ ਜੀ।
ਹਰਿਆਣਾ ਨੰਬਰ ਹੈਗਾ, ਠੀਕ ਹੈ ਮਿੱਤਰੋ। ਹਰਿਆਣਾ ਨੰਬਰ ਜਿਹੜੇ ਵੀਰ ਭਾਲਦੇ ਹੁੰਦੇ ਨਾ ਟਰੈਕਟਰ, ਹਰਿਆਣਾ ਨੰਬਰ ਆ ਗਿਆ, 11 ਮਾਡਲ, ਪੂਰਾ ਚੰਗਾ ਟਰੈਕਟਰ। ਉਧਰੋਂ ਜੌਂਡੀਅਰ ਵੀ ਆਪਣਾ ਕੋ ਦੂਜੇ ਬਾਈ ਦਾ?
ਹਾਂਜੀ, ਆਪਣੀ।
ਇਹ ਆ ਜੌਂਡੀਅਰ ਆ ਗਿਆ, ਆ ਜਾ ਜੌਂਡੀਅਰ 53 10, ਕਾਲੇ ਢਿੱਡ ਵਾਲਾ ਮਿੱਤਰੋ, ਜਿਹੜੇ ਵੀਰ ਮੰਗਦੇ ਹੁੰਦੇ ਨਾ, ਪੂਰਾ ਚੰਗਾ ਟਰੈਕਟਰ ਆ। ਨੰਬਰ ਹਰਿਆਣਾ ਕਿ ਪੰਜਾਬ ਆ? ਨੰਬਰ ਹਰਿਆਣਾ। ਬਾਕੀ ਟਰੈਕਟਰ ਪੂਰਾ ਸਾਫ ਆ, ਕੰਡੀਸ਼ਨ ਦਾ ਓਕੇ ਆ, ਟਾਇਰ ਟੂਰ ਵਗੈਰਾ ਕਹਦੀ ਵੀ 90 ਪੈਸੇ ਪਏ। ਨਾਲ ਦੇ ਆ ਕਿ ਦੁਬਾਰੇ ਦੇ ਆ?
ਨਹੀਂ, ਦੁਬਾਰੇ ਦੇ ਆ ਬਾਈ।
ਦੁਬਾਰੇ ਦੇ ਟਾਇਰ ਆ।
ਟਾਇਰ ਚੰਗੇ।
ਠੀਕ ਆ, ਚੰਗੇ ਟਾਇਰ ਤਾਂ ਨਵੇਂ ਵਾਂਗੂ ਪਏ ਨੇ। ਟਰੈਕਟਰ ਦੀ ਕੰਡੀਸ਼ਨ ਵੀ ਓਕੇ ਪਈ ਹੈ ਨਾ। ਕਿਹੜਾ ਮਾਡਲ ਆ ਇਹ?
7 ਮਾਡਲ ਆ।
7 ਮਾਡਲ ਆ। ਦੇਣਾ ਕਿੰਨੇ ਦਾ ਲਾਸਟ?
ਇਹ ਦੇਣਾ 3,65,000 ਦਾ।
3.65 ਦਾ ਬਸ। ਮੋਬਾਈਲ ਨੰਬਰ ਬੋਲ ਦੇ।
8599925841।
ਠੀਕ ਹੈ, ਮੌਕੇ ਤੇ ਹੋ ਜਾਊਗਾ?
ਮੌਕੇ ਤੇ ਕਰਦਾ ਮਾਣ ਤਾਨ, ਕੋਈ ਗੱਲ ਨਹੀਂ।
ਠੀਕ ਹੈ। ਪਿੰਡ ਕਿਹੜਾ ਹੈਗਾ?
ਪਿੰਡ ਕਾਲਿਆਂ ਵਾਲੀ ਮੰਡੀ, ਹਰਿਆਣੇ ਚ।
ਕਾਲਿਆਂ ਵਾਲੀ ਮੰਡੀ, ਲਓ ਜੀ, ਹਰਿਆਣੇ ਦੇ ਵਿੱਚ ਆ ਮਿੱਤਰੋ। ਕਾਲਿਆਂ ਵਾਲੀ ਦੇ ਵੀ ਟੱਕਰ ਟੱਕਰ ਬਾਈ। ਹਰਿਆਣਾ ਨੰਬਰ ਜਿਹੜੇ ਟਰੈਕਟਰ ਭਾਲਦੇ ਹੁੰਦੇ ਨਾ, 53 10 855, ਤਾਂ ਨੰਬਰ ਵੀਰ ਉਹਨਾਂ ਦੇ ਸਕਰੀਨ ਦੇ ਉੱਤੇ ਚੱਲਿਆ ਸੀ ਤੇ ਕੰਟੈਕਟ ਜਿਹੜਾ ਕਰ ਸਕਦੇ ਹੋਗੇ। ਸੋ ਮਿੱਤਰੋ ਸਵਰਾਜ 744 ਲੈ ਕੇ ਆ ਗਏ, 16 ਮਾਡਲ ਆ, ਫਸਟ ਓਨਰ ਦਾ ਟਰੈਕਟਰ ਆ, ਪੂਰਾ ਕਹਿੰਦੇ ਘੈਂਟ ਟਰੈਕਟਰ ਆ ਤੇ ਹਰਿਆਣਾ ਨੰਬਰ ਦਾ ਨਾ।
855 ਖੜਾ ਸੋਨਾਲੀਕਾ ਤੇ ਇਧਰ 3 ਸਪੀਡ ਖੜਾਗਾ 850, ਉਹ ਵੀ 3 ਸਪੀਡ ਆ, 14 ਦੇ ਟਾਇਰਾਂ 'ਚ, 16 ਦੇ ਚ। ਬਾਈ ਉਹਨਾਂ ਕੋਲੇ ਹਰਿਆਣਾ ਨੰਬਰ ਨੇ, ਨੰਬਰ ਵਗੈਰਾ ਆਪਾਂ ਵੀਰ ਉਹਨਾਂ ਦੇ ਛੋਟੀ ਘੁੰਮਣ ਦੇ ਨੇ ਬਾਈ ਹੁਣੀ, ਤੇ ਨੰਬਰ ਸਕਰੀਨ ਦੇ ਉੱਤੇ ਆਪਾਂ ਚਲਾ ਦਾਂਗੇ ਬਾਈ ਉਹਨਾਂ ਦੀ। ਜੇ ਹਰਿਆਣਾ ਨੰਬਰ ਜਿਹੜੇ ਵੀਰ ਭਾਲਦੇ ਹੁੰਦੇ ਟਰੈਕਟਰ, ਹਰਿਆਣਾ ਨੰਬਰ ਜਿਹੜਾ ਕਹਿੰਦੇ ਘੱਟ ਮੁੱਲ 'ਚ ਬਣ ਜਾਂਦਾ ਟਰੈਕਟਰ ਹੈ ਨਾ ਥੋੜਾ ਜਿਹਾ ਪੰਜਾਬ ਵਾਲਿਆਂ।
ਹਾਂ ਹਾਂ ਬਾਈ, ਬਾਕੀ ਤੇਰੇ ਆਪਾਂ ਨੰਬਰ ਵੀ ਜਿਵੇਂ ਅਗਲਾ ਵਹਿਮ ਕਰਦਾ ਹਨਾ, 13,000 ਰੁਪਇਆ ਦੇ ਦੇ, ਅਗਲੇ ਦਾ ਲੋਕਲ ਜ਼ਿਲ੍ਹੇ ਦਾ ਨੰਬਰ ਲਵਾ ਦਾਂਗੇ, ਨਾ ਕਰਾ ਦਾਂਗੇ।
ਹਾਂ
13,000 ਰੁਪਇਆ ਅੱਡ ਲੱਗੂਗਾ ਉਹਦਾ।
ਠੀਕ ਆ, 13,000 ਐਕਸਟਰਾ ਲੱਗੂਗਾ ਬੰਦੇ ਦੇ ਨਾਂ ਹੋ ਕੇ ਆਜੂ ਟਰੈਕਟਰ, PV number ਹੋ ਕੇ ਹੋ ਜੂ।
ਹਾਂ, 13,000 ਦੇਵੇ, ਆਪਦੇ ਨਾਂ ਵੀ ਹੋ ਜਾਊਗਾ, ਨੰਬਰ ਵੀ ਲੱਗ ਜੂ ਪੰਜਾਬ ਦਾ, PV number ਹੋ ਗਿਆ, ਜਿੱਥੋਂ ਦਾ ਰਹਿਣ ਵਾਲਾ ਉਹ ਉੱਥੋਂ ਜ਼ਿਲ੍ਹੇ ਦਾ ਨੰਬਰ ਲੱਗ ਜੂ ਬਾਈ।
ਲਓ ਵੀ ਮਿੱਤਰੋ, ਇਹ ਵੀ ਸਹੂਲਤ ਦੇਤੀ ਬਾਈ ਨੇ। Talwandi Sabo ਦੇ ਵਿੱਚ ਆ ਪੈਟਰੋਲ ਪੰਪ ਦੇ ਕੋਲੇ ਮੰਡੀ ਲਾਉਂਦਾ, ਆਪਣੇ ਵਾਲੀ ਮੰਡੀ ਦੇ ਦੂਸਰੀ ਸਾਈਡ ਤੇ। 744 ਪੂਰਾ ਸਾਫ ਟਰੈਕਟਰ ਆ, ਕੰਡੀਸ਼ਨ ਦਾ ਓਕੇ ਹੈਗਾ, ਟਾਇਰ ਵਗੈਰਾ ਵੀ ਨਾਲ ਨੂਲ ਦੇ ਪਏ ਨੇ ਤੇ ਬਾਡੀ ਲਾਈਨ ਦਾ ਚੰਗਾ ਟਰੈਕਟਰ ਆ। 44 ਜਿਹੜੇ ਵੀਰ ਨੂੰ ਚਾਹੀਦਾ ਘੱਟ ਮੁੱਲ ਵਾਲਾ ਨਾ 44, ਕਹਿੰਦੇ ਪੂਰਾ ਸਾਫ ਟਰੈਕਟਰ ਹੈਗਾ, 4 ਸਟਾਰ ਵਿੱਚ, ਰਿਵਰਸ ਪੀਡੀ ਦੇ ਵਿੱਚ। ਇਹਦੀ ਡਿਮਾਂਡ 4,45,000 ਰੁਪਿਆ ਵੀਰ ਹੁਣੀ ਜਿਹੜੇ ਕਰਦੇ ਨੇਗੇ ਸਵਰਾਜ ਦੀ, 4,45,000 ਰੁਪਿਆ ਡਿਮਾਂਡ ਆ। ਬਾਕੀ ਮੌਕੇ ਦੇ ਉੱਤੇ ਰੇਟ ਆ ਜਿਹੜਾ ਉਹ ਹੋ ਜਾਊਗਾ। ਇੱਧਰ 735 ਖੜਾ, ਇਹ ਆਪਣਾ ਕਿ ਹੋਰ ਆ ਇਹ?
ਇਹ ਨਹੀਂ ਬਈ ਆਪਣਾ, ਉਹ ਆਪਣਾ ਉਹ ਸੀ।
ਤੇ ਉਹ ਉਧਰਲੀ ਸਾਈਡ ਤੇ ਖੜਾ। ਲੈ ਮਿੱਤਰੋ, ਇਹ ਵੀ ਦਿਖਾ ਦਿੰਦਾ ਬਾਈ ਵਾਲਾ ਟਰੈਕਟਰ। ਇਧਰ 3 ਸਪੀਡ ਖੜਾ, 16 ਦੇ ਟਾਇਰਾਂ 'ਚ, 23 ਮਾਡਲ। ਲਓ ਜੀ, ਹਰਿਆਣਾ ਨੰਬਰ ਆ ਇਹ ਟਰੈਕਟਰ ਤੇ 3 ਸਪੀਡ ਆ, ਪੂਰਾ ਚੰਗਾ ਟਰੈਕਟਰ ਆ ਯਾਰ। ਇਹਦੇ ਵਿੱਚ ਜਿਹੜੇ ਵੀਰ ਨੂੰ ਚਾਹੀਦਾ ਨਾ ਸੰਪਰਕ ਕਰ ਲਿਓ। 23 ਮਾਡਲ, ਇਹਦੀ ਡਿਮਾਂਡ ਕੀ ਆ?
ਇਹਦੀ ਬਾਈ 695, ਇਹ ਆਪਾਂ 670 ਦਾ ਦੇ ਦਿਆਂਗੇ।
670 ਦਾ ਹੋ ਜਾਊਗਾ।
ਹੋਰ ਕਰਦੇ ਮਾਨਤਾਨ ਮੌਕੇ ਤੇ।
ਲਓ ਮਿੱਤਰੋ, ਸੇ ਮੌਕੇ ਤੇ ਹੋਰ ਵੀ ਮਾਣ ਤਾਣ ਕਰ ਦੂ ਬਾਈ, ਕਹਿੰਦਾ ਵੀ 670 ਦਾ ਦੇ ਦਾਂਗੇ ਕਹਿੰਦਾ ਆਪਾਂ ਟਰੈਕਟਰ। ਪੂਰਾ ਸਾਫ ਕੰਡੀਸ਼ਨ ਦਾ ਟਰੈਕਟਰ ਹੈਗਾ, ਕਹਿੰਦੇ ਵੀ 23 ਮਾਡਲ ਟਰੈਕਟਰ ਹੈਗਾ, 16 ਦੇ ਟਾਇਰਾਂ ਦੇ ਵਿੱਚ। ਤੇ ਉਹਦਾ ਸੋਨਾਲੀਕਾ 50 ਦਾ ਖੜਾ ਉਧਰਲੀ ਸਾਈਡ ਤੇ, ਆਪਾਂ ਤੁਹਾਨੂੰ ਉਹ ਵੀ ਦਿਖਾ ਦਿੰਨੇ ਆਂਗੇ। DI 50, ਇਹ ਤਿੰਨ ਸਿਲੰਡਰ ਆ ਕਿ ਚਾਰ?
ਤਿੰਨ ਸਿਲੰਡਰ ਆ ਬਾਈ ਇਹ, 19 ਮਾਡਲ ਆ,
ਤਿੰਨ ਸਿਲੰਡਰ, 19 ਮਾਡਲ ਆ। ਠੀਕ ਆ, ਤੇ ਨਾਲ ਦੇ 460 ਦਾ
ਚਾਰੇ ਟਾਇਰ ਨਾਲ ਦੇ ਇਹਦੇ। ਹਾਂ, ਕਿਤੋਂ ਨਹੀਂ ਖੁੱਲਿਆ ਬਾਈ, ਸੈਲਫ ਨੂੰ ਛੱਡ ਕੇ ਕਿਤੇ ਚਾਬੀ ਨਹੀਂ ਗਈ, ਕਿਤੇ ਰੰਗ ਪੇਂਟ ਨਹੀਂ ਕੋਈ, ਉਹਦੀ ਵੀ ਆਪਣੀ ਜ਼ਿੰਮੇਵਾਰੀ ਹੈਗੀ।
ਓਕੇ, ਫੁੱਲ ਗਾਰੰਟੀ ਹੋਊਗੀ, ਗਾਰੰਟੀ ਵਾਲਾ ਟਰੈਕਟਰ।
ਪਾ ਕੇ ਲੈ ਜੇ ਯਾਰ ਚਾਹੇ ਅਗਲਾ।
ਠੀਕ ਆ, ਤੇ ਇਸ ਤੋਂ ਬਾਅਦ ਇਹਦੇ ਲਈ 14 ਦੇ ਟਾਇਰਾਂ ਵਾਲਾ ਮਿੱਤਰੋ 3 ਸਪੀਡ ਖੜਾ।
ਇਹ 22 ਮਾਡਲ ਆ ਬਾਈ, 3 ਸਪੀਡ, 14 ਦੇ ਟਾਇਰਾਂ 'ਚ।
ਇਹ 22 ਮਾਡਲ ਹੈਗਾ, 14 ਦੇ ਟਾਇਰਾਂ ਵਾਲਾ, ਇਹ ਵੀ ਸਾਰਾ ਜੈਨੂਅਨ ਪਿਆ ਟਰੈਕਟਰ। ਕਹਿੰਦੇ ਵੀ ਕਿਸੇ ਪਾਸੇ ਰੰਗ ਪੇਂਟ ਦੀ ਫੁੱਲ ਗਾਰੰਟੀ ਹੋਊ ਟਰੈਕਟਰ ਦੀ। ਬਾਈ ਕਹਿੰਦਾ 13,000 ਰੁਪਿਆ ਦੇਣ ਤੇ ਪੰਜਾਬ ਨੰਬਰ ਹੋ ਜੂ ਟਰੈਕਟਰ ਹੈ ਨਾ, ਤੇ ਉਹ ਦੂਜੇ ਨਾ ਹੋ ਜੂ। ਫਸਟ ਓਨਰ ਦੇ ਟਰੈਕਟਰ ਹੁੰਦੇ ਨੇ ਵੀਰ ਉਹਨਾਂ ਕੋਲੇ, ਪੂਰੇ ਚੰਗੇ ਚੰਗੇ ਟਰੈਕਟਰ ਲੈ ਕੇ ਆਉਂਦੇ ਨੇ ਯਾਰ।
ਰਿੰਬਾ ਰੁੰਬਾ ਦੇ ਬਾਈ ਦਿਖਾ ਦੇ, ਖੁੱਲੇ ਨਹੀਂ ਕਿਤੋਂ ਵੀ ਯਾਰ।
ਰੰਬਾਂ ਰੁੰਬਾਂ ਦਾ ਠੀਕ ਆ, ਕਿਸੇ ਪਾਸੋਂ ਨਹੀਂ ਖੋਲਿਆ ਟਰੈਕਟਰ, ਪੂਰੇ ਚੰਗੇ ਟਰੈਕਟਰ ਨੇ ਮਿੱਤਰੋ ਬਾਈ ਉਹਨਾਂ ਕੋਲੇ। ਨੰਬਰ ਬੋਲ ਦੇ ਇੱਕ ਬਾਈ ਆਪਣਾ।
ਨੰਬਰ ਹੈਗਾ ਬਈ ਆਪਣਾ 98766 28860, 98785 52855।
ਠੀਕ ਆ, ਠੀਕ, ਪਿੰਡ ਛੋਟੀ ਘੁੰਮਣ,
ਪਿੰਡ ਘੁੰਮਣ ਖੁਰਦ, ਮੌੜ ਮੰਡੀ ਦੇ ਕੋਲੇ ਹੈਗਾ।
ਮੌੜ ਮੰਡੀ ਦੇ ਨਾਲ। ਠੀਕ ਆ, 855 ਹੀ ਹੁੰਦੇ ਆ ਸਾਡੇ ਵਾਂਗੂ, ਅਸੀਂ ਵੀ 855 ਹੀ ਲਿਆਉਣੇ ਆ।
ਆਪਣੇ ਕੋਲ 855 ਹੀ ਹੁੰਦੇ ਆ ਜ਼ਿਆਦਾਤਰ ਬਾਈ। ਹਾਂ, ਹਰਿਆਣਾ ਨੰਬਰ।
ਇਧਰ ਹੀ ਫਾਰਮ ਟਰੱਕ 60 ਵਗੈਰਾ ਇਹ ਹੋਰ ਵੀਰਾਂ ਦੇ ਆ ਗਏ ਹੋਣੇ ਨੇ ਇਧਰ ਨੂੰ। ਤੇ ਮਿੱਤਰੋ Talwandi Sabo tractor Mandi ਦੇ ਉੱਤੇ ਟਰੈਕਟਰ ਜਿਹੜੇ ਪਹੁੰਚੇ ਹੋਏ ਨੇ, ਜਿਹੜੇ ਵੀਰ ਨੂੰ ਟਰੈਕਟਰ ਚਾਹੀਦਾ ਤਾਂ ਨੰਬਰ ਸਕਰੀਨ ਦੇ ਉੱਤੇ ਚੱਲੀ ਜਾਂਦਾ, ਬਾਕੀ ਤੁਸੀਂ ਕੰਟੈਕਟ ਜਿਹੜਾ ਕਰ ਲਿਆ ਕਰੋ ਵੀਰ। ਹਾਂ, ਤੇ ਬਾਕੀ ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ ਜੀ।